ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV84 ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜਿਹੜੇ ਇਸ ਪ੍ਰੋਗਰਾਮ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਜੁੜ ਚੁੱਕੇ ਨੇ। ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ Dr.Amarjit Singh ਜੀ ਰੋਜ਼ਾਨਾ ਦੀ ਤਰ੍ਹਾਂ ਸਟੂਡੀਓ ਵਿੱਚ ਮੇਰੇ ਨਾਲ ਮੌਜੂਦ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਸੱਚੋ ਸੱਚ ਵਿੱਚ।
ਸ਼ੁਕਰੀਆ।
ਜੀ ਡਾਕਟਰ ਸਾਹਿਬ, ਅੱਜ ਗਿਆਰਾਂ ਜਨਵਰੀ ਦੋ ਹਜ਼ਾਰ ਸਤਾਰਾਂ, ਉਨੱਤੀ ਪੋਹ ਨਾਨਕਸ਼ਾਹੀ ਸੰਮਤ ਪੰਜ ਸੌ ਅਠਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ, ਪ੍ਰੋਗਰਾਮ ਦੇ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਉਹ TV84 ਨੂੰ ਦੇਖ ਸਕਦੇ ਨੇ ਇਹਨਾਂ ਅਦਾਰਿਆਂ ਰਾਹੀਂ, ਲਾਈਕ ਰੋਕੂ, ਜਾਦੂ ਬਾਕਸ, R C N, Bell five Canada, T V eighty four ਦੀ ਐਪ ਰਾਹੀਂ ਆਨਲਾਈਨ ਸਟ੍ਰੀਮਿੰਗ ਤੇ ਗਲੋਬਲ ਸੀ ਪੀ ਐਨ ਦੀ ਐਪ ਰਾਹੀਂ ਤੇ ਫੇਸਬੁੱਕ ਤੇ ਰਾਹੀਂ ਤੁਸੀਂ ਸਾਡੇ TV84 ਨੂੰ ਦੇਖ ਸਕਦੇ ਹੋ। ਜੀ ਡਾਕਟਰ ਸਾਹਿਬ, ਹੁਣ ਆਪਾਂ ਅੱਜ ਦੀਆਂ ਵਿਚਾਰ ਚਰਚਾਵਾਂ ਕਰਾਂਗੇ। ਜੀ ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਪਹਿਲੇ ਵਿਸ਼ੇ ਬਾਰੇ?
ਅ, ਦੇਖੋ, ਪਿਛਲੇ ਕਈ ਹਫ਼ਤਿਆਂ ਤੋਂ ਹੀ ਸਾਡੇ ਤੇ ਇਹ ਲਗਾਤਾਰ ਪ੍ਰੈਸ਼ਰ ਵੀ ਹੈ, ਕਈ ਵਾਰ ਸਵਾਲ ਵੀ ਚੁੱਕੇ ਜਾਂਦੇ ਨੇ, ਕਈ ਰੇਡੀਓ ਟਾਕ ਸ਼ੋਜ਼ ਤੇ ਸਿੱਧੇ ਤੌਰ ਤੇ ਵੀ ਪੁੱਛਿਆ ਜਾਂਦਾ ਹੈ ਕਿ ਕੀ ਕਾਰਨ ਹੈ ਕਿ ਜਿਹੜੀ ਇੰਨੀ ਅਹਿਮ ਗੱਲ Punjab ਦੇ ਵਿੱਚ ਕੁਝ ਹਫ਼ਤਿਆਂ ਦੇ ਵਿੱਚ ਚੋਣਾਂ ਹੋਣ ਜਾ ਰਹੀਆਂ ਨੇ ਕਿ ਤੁਸੀਂ ਚੋਣਾਂ ਬਾਰੇ ਬਿਲਕੁਲ ਮਸ਼ਟ ਵੱਟੀ ਹੋਈ ਹੈ ਵੀ ਤੁਸੀਂ ਉਸ ਬਾਰੇ ਕੋਈ ਕਮੈਂਟ ਨਹੀਂ ਕੀਤਾ।
ਜੀ।
ਹੋਰ ਤੁਸੀਂ ਸਾਰੇ ਇੰਟਰਨੈਸ਼ਨਲ ਇਸ਼ੂ ਡਿਸਕਸ ਕਰਦੇ ਹੋ, ਪਰ ਜਿੱਥੇ ਸਾਡੀ ਹੋਣੀ ਜੁੜੀ ਹੋਈ ਹੈ, ਜਿਹੜੇ ਬਹੁਤ ਸਾਰੇ ਇਸ ਕਿਸਮ ਦੇ ਸੋਚਦੇ ਨੇ, ਤੇ ਇਸ ਬਾਰੇ ਤੁਸੀਂ ਨਹੀਂ ਦੱਸਿਆ ਕਿ ਕੀ ਬਣੇਗਾ, ਚੋਣਾਂ ਤੋਂ ਬਾਅਦ ਕੀ ਬਣੇਗਾ, ਹੁਣ ਕੀ ਬਣ ਰਿਹਾ।
ਜੀ,
ਤੇ ਮੈਂ ਕਾਫੀ ਦੇਰ ਤਾਂ ਉਸ ਵੱਟੀ ਮਸ਼ਟ ਨੂੰ ਹੋਰ ਵੀ ਘੁੱਟ ਕੇ ਮੂੰਹ ਬੰਦ ਕਰ ਲਿਆ, ਦੰਦਾਂ ਥੱਲੇ ਤਵੀਤ ਦੇ ਲਿਆ ਕਿ ਵੀ ਨਾ ਹੀ ਮੂੰਹ ਖੋਲੋ।
ਜੀ ਜੀ।
ਤੇ ਫਿਰ ਜੇ ਮੂੰਹ ਖੋਲ੍ਹਣ ਦੀ ਗੱਲ ਆਉਂਦੀ ਹੈ, ਫਿਰ ਸਾਈਂ ਬੁੱਲ੍ਹੇ ਸ਼ਾਹ ਤੋਂ ਬਿਨਾਂ ਹੋਰ ਕੌਣ ਢੁਕਵੀਂ ਗੱਲ ਕਹਿ ਸਕਦਾ ਹੈ ਕਿ ਸੱਚ ਬੋਲਾਂ ਤਾਂ ਭਾਂਬੜ ਮੱਚਦਾ ਏ, ਝੂਠ ਬੋਲਾਂ ਤਾਂ ਕੁਛ ਬਚਦਾ ਏ, ਜੀ ਦੋਹਾਂ ਗੱਲਾਂ ਤੋਂ ਜੱਕਦਾ ਏ, ਜੱਚ ਜੱਚ ਕੇ ਜੇਬਾ ਕਹਿੰਦੀ ਏ, ਮੂੰਹ ਆਈ ਬਾਤ ਨਾ ਰਹਿੰਦੀ ਏ।
ਜੀ। ਮੂੰਹ ਆਈ ਬਾਤ ਨਾ ਰਹਿੰਦੀ ਹੈ। ਜੀ।
ਹੁਣ ਭਾਂਬੜ ਅਸੀਂ ਮਚਾਉਣਾ ਨਹੀਂ ਚਾਹੁੰਦੇ, ਕਿਉਂਕਿ ਬਹੁਤ ਵਾਰ ਲੱਗਦਾ ਵੀ ਹੁਣ ਕਿੰਨੇ ਕੁ ਭਾਂਬੜ ਮਚਾਈਏ, ਚਾਰ ਚਫੇਰੇ ਤਾਂ ਵੈਸੇ ਹੀ ਭਾਂਬੜ ਮਚੇ ਹੋਏ ਨੇ।
ਜੀ ਜੀ।
ਤੇ ਝੂਠ ਕਹਿਣ ਨੂੰ ਜਾਂ ਕਿਸੇ ਗੱਲ ਨੂੰ ਲੁਕਾਉਣ ਨੂੰ ਉਹ ਸਾਡੇ ਸੁਭਾਅ ਦਾ ਹਿੱਸਾ ਨਹੀਂ ਹੈ। ਔਰ ਇਹ ਸਾਨੂੰ ਵੈਸੇ ਹੀ ਅਸੀਂ ਜਿਹੜੀ ਹਦਾਇਤ ਹੈ ਉਹ ਇਹੀ ਹੈ ਕਿ ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਏ ਸੀ ਸੱਚ ਕੀ ਬੇਲਾ।
ਸੱਚ ਸੁਣਾਈ ਸੀ ਸੱਚ ਕੀ ਬੇਲਾ।
ਤੇ ਜਿਸ ਸਿਨੇਰੀਓ ਬਾਰੇ ਬਾਰ-ਬਾਰ ਪੁੱਛਿਆ ਜਾ ਰਿਹਾ ਹੈ, ਸਾਡੇ ਇੱਕ ਬਜ਼ੁਰਗ ਅਕਸਰ ਇਹ ਕਹਿੰਦੇ ਹੁੰਦੇ ਸੀ ਕਿ ਵੀ ਇੱਕ ਉਹ ਲੋਕ ਹੁੰਦੇ ਨੇ ਜਿਹੜੇ ਅੱਖ ਨਾਲ ਦੇਖ ਲੈਂਦੇ ਨੇ, ਅੱਖਾਂ ਨਾਲ ਦੇਖ ਕੇ ਕਿਸੇ ਗੱਲ ਦੇ ਉੱਤੇ ਉਹ ਯਕੀਨ ਕਰ ਲੈਂਦੇ ਨੇ। ਇੱਕ ਉਹ ਨੇ ਜਿਨ੍ਹਾਂ ਨੇ ਦੇਖਿਆ ਨਹੀਂ ਹੁੰਦਾ, ਪਰ ਕੋਈ ਇਤਬਾਰਯੋਗ ਬੰਦਾ ਉਹਨਾਂ ਨੂੰ ਦੱਸ ਦੇ ਕਿ ਇਹ ਗੱਲ ਇਵੇਂ ਹੁੰਦੀ ਹੈ ਜਾਂ ਇਹ ਗੱਲ ਇਵੇਂ ਹੋਈ, ਇਹ ਉਹ ਸੁਣ ਕੇ ਯਕੀਨ ਕਰ ਲੈਂਦੇ ਨੇ।
ਜੀ
ਪਰ ਉਹ ਉਹ ਕਹਿੰਦੇ ਸਨ ਕਿ ਵੀ ਇੱਕ ਐਸੀ ਕਲਾਸ ਹੈ ਜਿਨ੍ਹਾਂ ਨੂੰ ਨਾ ਦੇਖਣ 'ਚ ਯਕੀਨ ਹੈ ਨਾ ਸੁਣਨ 'ਚ ਯਕੀਨ ਹੈ। ਉਹ ਜਦੋਂ ਤੱਕ ਕੰਧ 'ਚ ਸਿਰ ਨਾ ਮਾਰ ਲੈਣ, ਉਹਨਾਂ ਨੂੰ ਇਹ ਸਮਝ ਨਹੀਂ ਲੱਗਦਾ ਵੀ ਇਹ ਕੰਧ ਹੈ। ਉਹਨਾਂ ਨੇ ਤਾਂ ਜਦੋਂ ਕੰਧ ਦਾ ਨਾਲ ਸਿਰ ਭੱਜੇਗਾ ਫਿਰ ਕਹਿਣਗੇ ਅੱਛਾ ਹਾਂ, ਇਹ ਵਾਕਈ ਇਹ ਕੰਧ ਸੀ।
ਜੀ।
ਸੋ ਮੈਨੂੰ ਬਹੁਤ ਵਾਰ ਲੱਗਦਾ ਹੈ ਕਿ ਸਾਡਾ ਇੱਕ ਬਹੁਤ ਵੱਡਾ ਹਿੱਸਾ ਇਸ ਮਨੋਵਿਗਿਆਨਿਕ ਬਿਮਾਰੀ ਦਾ ਸ਼ਿਕਾਰ ਹੈ ਕਿ ਅਸੀਂ ਜਦੋਂ ਕੋਈ ਇੱਕ ਪਾਸੜ ਰੁਖ ਕਰਦੇ ਹਾਂ ਤੇ ਫਿਰ ਨਾ ਅਸੀਂ ਖੱਬੇ ਦੇਖਣਾ ਚਾਹੁੰਦੇ ਹਾਂ ਨਾ ਸੱਜੇ ਦੇਖਣਾ ਚਾਹੁੰਦੇ ਹਾਂ, ਉਸ ਦੇ ਕੰਸੀਕੁਐਂਸ ਕੀ ਹੋਣਗੇ ਇਸ ਬਾਰੇ ਵੀ ਅਸੀਂ ਬਿਲਕੁਲ ਜਿਹੜਾ ਹੈ ਉਹ ਆਪਣੇ ਦਿਮਾਗ ਦਾ ਸ਼ਟਰ ਜਿਹੜਾ ਉਹ ਬੰਦ ਕਰ ਲੈਂਦੇ ਹੁਣ ਜ਼ਾਹਰ ਹੈ ਕਿ ਚੋਣਾਂ ਬਹੁਤ ਵੱਡਾ ਇਸ ਵੇਲੇ ਇਸ਼ੂ, ਅਰਬਾਂ ਰੁਪਈਏ ਉਹਦੇ 'ਚ ਇਨਵੈਸਟਮੈਂਟ ਹਰ ਇੱਕ ਦੀ, ਔਰ ਇਸ ਵੇਲੇ ਜਿੰਨੀਆਂ ਧਿਰਾਂ ਵੀ ਉੱਥੇ ਉਤਰੀਆਂ ਨੇ ਮੈਦਾਨ ਦੇ ਵਿੱਚ, ਜਿਹੜੀਆਂ ਵੱਡੀਆਂ ਕਲੇਮੈਂਟ ਨੇ Punjab ਦੇ ਤਖਤ ਨੂੰ, ਔਰ ਇਸ ਵੇਲੇ ਜਿੰਨੀਆਂ ਵੀ ਰਿਪੋਰਟਾਂ ਉੱਥੋਂ ਨੇ, ਕਾਂਗਰਸ ਔਰ ਬੀਜੇਪੀ, ਬਾਦਲ ਅਕਾਲੀ ਦਲ ਔਰ ਤੀਸਰਾ ਆਮ ਆਦਮੀ ਪਾਰਟੀ, ਇਹਨਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਕੰਟੈਸਟ ਦੀ ਗੱਲ ਹੋ ਰਹੀ ਹੈ।
ਜੀ।
ਔਰ ਇਸ ਵੇਲੇ ਹਰ ਕੋਈ ਆਪਣੀਆਂ ਜਰਬਾਂ ਤਕਸੀਮਾਂ ਜਮ੍ਹਾਂ ਮਾਈਨਸ ਲਾ ਰਿਹਾ। ਸਾਰੇ ਅਖੌਤੀ ਐਕਸਪਰਟ ਵੀ ਨਿਕਲ ਆਏ ਨੇ ਕਿ ਕੀ ਹੋਏਗਾ, ਕਿੱਧਰ ਨੂੰ ਗੱਲ ਜਾ ਸਕਦੀ ਹੈ, ਔਰ ਪੂਰਾ ਝੂਠ ਦਾ ਵੀ ਵਰਤਾਰਾ ਖੁੱਲ੍ਹ ਕੇ ਹੈ, ਲਾਰੇਬਾਜ਼ੀਆਂ, ਵਾਅਦੇ ਔਰ ਨਾ ਹੋਇਆ ਕਰ ਸਕਣਾ ਵੀ ਉਹ ਵੀ ਹੈ, ਔਰ ਜੋ ਕਲੇਮ ਕੀਤੇ ਜਾਂਦੇ ਨੇ ਉਹਨਾਂ ਦੀ ਦੂਸਰਿਆਂ ਵੱਲੋਂ ਖਿੱਲੀ ਵੀ ਉਡਾਈ ਜਾਂਦੀ।
ਜੀ। ਜੀ ਜੀ।
ਜਿਵੇਂ ਜੇ ਕਾਂਗਰਸ ਨੇ ਕਿਹਾ ਕਿ ਜੀ ਅਸੀਂ ਚਾਰ ਹਫ਼ਤੇ ਦੇ ਵਿੱਚ ਵਿੱਚ ਜਿਹੜਾ Punjab 'ਚੋਂ ਡਰੱਗਸ ਖਤਮ ਕਰ ਦਿਆਂਗੇ, ਤੇ ਬਾਦਲ ਨੇ ਖਿੱਲੀ ਉਡਾਉਂਦਿਆਂ ਕਿਹਾ ਕਿ ਚਾਰ ਹਫ਼ਤੇ ਹੀ ਤਾਂ ਮਲੇਰੀਆ ਨਹੀਂ ਮਰਦਾ, ਮਲੇਰੀਆ ਨਹੀਂ ਜਿਹੜਾ ਉਹ ਟਰੀਟ ਹੁੰਦਾ।
ਜੀ ਜੀ ਬਿਲਕੁਲ।
ਸੋ ਇਸੇ ਤਰ੍ਹਾਂ ਕਲੇਮ ਕਾਊਂਟਰ ਕਲੇਮ ਬਰਾਬਰ ਚੱਲ ਰਹੇ ਨੇ। ਪਰ ਇਸ ਸਾਰੇ ਦੇ ਵਿੱਚ ਇੱਕ ਸਿੱਖ ਐਕਟਿਵਿਸਟ ਹੋਣ ਦੇ ਨਾਤੇ ਮੇਰਾ ਪਹਿਲਾ ਇਹ ਦੇਖਣਾ ਬਣਦਾ ਹੈ ਕਿ ਸਾਡਾ ਇਹਦੇ ਚੋਂ ਕੀ ਨਿਕਲਦਾ। ਸਿੱਖ ਫੈਕਟਰ, ਸਾਡੀ ਕੁਰਬਾਨੀ, ਸਾਡਾ ਕੌਮੀ ਭਵਿੱਖ, ਇਸ ਸਾਰੇ ਦੇ ਨਾਲ ਕੀ ਕੋਈ ਉਸ ਤੇ ਪ੍ਰਭਾਵ ਪੈਂਦਾ।
ਜੀ।
ਤੇ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਵੀ ਅਸੀਂ ਉਵੇਂ ਹੀ ਅੱਖਾਂ ਬੰਦ ਕਰਕੇ ਇੱਕ ਪਾਸੇ ਇੱਕ ਲਹਿਰ ਹੈ ਕਿ ਭਾਈ ਇਹ ਬਾਦਲਕਿਆਂ ਦੀ ਗੁੰਡਾਗਰਦੀ ਔਰ ਜਿਵੇਂ ਇਹਨਾਂ ਨੇ ਸਿੱਖੀ ਦਾ ਘਾਣ ਕੀਤਾ, ਇਹਨਾਂ ਨੂੰ ਕੱਢੋ ਭਾਵੇਂ ਕਾਲਾ ਚੋਰ ਆ ਜਾਏ।
ਕਾਲੇ ਚੋਰ ਨਾਲ ਤੁਸੀਂ ਕਿਵੇਂ ਡੀਲ ਕਰਨਾ, ਉਹਦੀ ਕੋਈ ਸਟ੍ਰੈਟਜੀ ਨਹੀਂ, ਉਹਦੇ ਲਈ ਕੋਈ ਨਹੀਂ ਹੈ ਕਿ ਭਾਈ ਇਹ ਸਾਰਾ ਕੀ ਹੋਏਗਾ। ਸੋ ਇਸੇ ਤਰ੍ਹਾਂ ਜਿਹੜੇ ਹੁਣ ਪਾਵਰ ਜਿਨ੍ਹਾਂ ਦੇ ਮੂੰਹ ਨੂੰ ਲਹੂ ਲੱਗਾ ਹੋਇਆ, ਉਹਨੂੰ ਰਿਟੇਨ ਕਰਨ ਦੇ ਲਈ ਕਿਸੇ ਹੱਦ ਤੱਕ ਵੀ ਜਾਣ ਨੂੰ ਤਿਆਰ ਨੇ। ਹੁਣ ਉਹੀ ਜਿਨ੍ਹਾਂ ਨੂੰ ਮੋਦੀ ਦੀ ਕੰਪਨੀ ਦੇ ਵਿੱਚ ਉਹ ਬੜਾ ਕੰਫਰਟੇਬਲ ਮਹਿਸੂਸ ਕਰਦੇ ਨੇ, ਉਸ ਦੇ ਸੋਹਲੇ ਗਾਉਂਦੇ ਨੇ, ਜਿਵੇਂ ਪਟਨਾ ਸਾਹਿਬ ਦੇ ਸਮਾਗਮ ਦੇ ਵੇਲੇ ਗਾਏ, ਔਰ Punjab ਦੇ ਵਿੱਚ ਹਰ ਚੜ੍ਹਦੇ ਸੂਰਜ ਜਿਹੜਾ ਉਹ ਸੁਖਬੀਰ ਬਾਦਲ ਹੋਏ, ਹਰਸਿਮਰਤ ਬਾਦਲ ਹੋਏ ਗਾਉਂਦੇ ਨੇ।
ਜੀ।
ਪਰ ਉਹੀ ਜਦੋਂ ਕੇਜਰੀਵਾਲ ਦਾ ਹਵਾਲਾ ਦਿੰਦੇ ਨੇ ਤੇ ਟੋਪੀ ਵਾਲੇ ਕਿ ਜੀ ਟੋਪੀ ਵਾਲਾ ਆ ਜਾਏਗਾ, ਔਰ ਇਹ ਸੁਖਬੀਰ ਕਹਿ ਰਿਹਾ ਉਹਨੂੰ Punjab ਦੀ ਤਹਿਜ਼ੀਬ ਦਾ ਕੀ ਪਤਾ ਹੈ, ਇਹ ਹਰਿਆਣਵੀ, ਹਰਸਿਮਰਤ ਬਾਦਲ ਕਹਿ ਰਹੇ ਇਹ ਹਰਿਆਣਵੀ ਦਿੱਲੀ ਦਾ ਚੀਫ ਮਿਨਿਸਟਰ ਬਣਿਆ ਔਰ ਇਹ ਹੁਣ Punjab ਤੇ ਕਬਜ਼ਾ ਕਰਨਾ ਚਾਹੁੰਦੇ ਨੇ।
ਜੀ।
ਸੋ ਉੱਥੇ ਇਹਨਾਂ ਦੀ ਜ਼ਬਾਨ ਬਿਲਕੁਲ ਜਿਹੜੀ ਹੈ ਉਹ ਜਿਹੜੇ ਆਮ ਨੇ ਜਿਨ੍ਹਾਂ ਨੂੰ ਇਹਦੀ ਕਰਤੂਤ ਦਾ ਪਤਾ ਨਾ ਉਹਨਾਂ ਨੂੰ ਲੱਗੇ ਜੀ ਇਹ ਤਾਂ ਵਾਕਈ ਸਿੱਖ ਹਿੱਤਾਂ ਦੀ ਬੜੀ ਗੱਲ ਕਰਦੇ ਨੇ, ਇਹਨਾਂ ਨੂੰ ਤਾਂ ਇਹ ਫੀਅਰ ਹੈ ਕਿ ਟੋਪੀ ਵਾਲੇ ਨਾ Punjab ਟੇਕ ਓਵਰ ਕਰ ਲੈਣ। ਹੁਣ ਜੇ ਤੁਸੀਂ ਜਿਨ੍ਹਾਂ ਦੀ ਗੱਲ ਜਿਹੜੀ ਮੁੱਖ ਤੌਰ ਦੇ ਤੌਰ ਤੇ ਆਮ ਆਦਮੀ ਪਾਰਟੀ ਜਿਹੜੀ ਹੈ ਕਲੇਮ ਕਰ ਰਹੀ ਹੈ ਉਹਨਾਂ ਦਾ ਜੇ ਤੁਸੀਂ ਕੁੱਲ ਮਿਲਾ ਕੇ ਹਾਲ ਦੇਖਦੇ ਹੋ ਤੇ ਉਹ ਇੱਕ ਵੱਖਰਾ ਸਿਨੈਰੀਓ ਪੇਸ਼ ਕਰਦੇ ਨੇ।
ਜੀ,
ਔਰ ਮੈਂ ਜਦੋਂ ਕੁਝ ਕਹਿੰਦਾ ਫਿਰ ਸਾਡੇ ਕੁਝ ਜਿਹੜੇ ਹਮਦਰਦ ਸਾਡੇ ਨਾਲ ਪਿਆਰ ਕਰਦੇ ਨੇ, ਪਰ ਬਾਦਲ ਕਿਆਂ ਨੂੰ ਕੱਢਣ ਦੇ ਚਾਅ 'ਚ ਉਧਰ ਵੀ ਜਿਹੜਾ ਥਾਪੀ ਦਿੰਦੇ ਨੇ, ਉਹਨਾਂ ਨੂੰ ਲੱਗਦਾ ਹੈ ਕਿ ਜੀ ਤੁਸੀਂ ਜਿਹੜਾ ਉਹ ਕਈ ਵਾਰੀ ਇੱਧਰੋਂ ਥੋੜ੍ਹਾ ਜਿਹਾ ਹੱਥ ਹੌਲਾ ਰੱਖਿਆ ਕਰੋ। ਹੁਣ ਇਸ ਸਾਰੇ ਦੌਰ 'ਚ, ਔਰ ਇਹਨੂੰ ਜਦੋਂ ਅਸੀਂ ਇਲੈਕਸ਼ਨ ਥੀਏਟਰਿਕਸ ਕਹਿੰਦੇ ਹਾਂ ਕਿ ਅੱਜ ਜੋ ਚੱਲ ਰਿਹਾ, ਔਰ ਇਹਦੇ 'ਚ ਇਲੈਕਸ਼ਨ ਥੀਏਟਰਿਕਸ 'ਚ ਕੁਝ ਘਟਨਾਵਾਂ ਪਿਛਲੇ ਦਿਨਾਂ 'ਚ ਹੋਈਆਂ। ਪਹਿਲੀ ਖਬਰ ਸੀ ਕਿ ਜੀ ਜਲਾਲਾਬਾਦ ਦੇ ਵਿੱਚ ਜਿੱਥੇ ਸੁਖਬੀਰ ਬਾਦਲ ਦਾ ਕਾਫਲਾ ਜਿਹੜਾ ਕਨਵੋਏ ਉਹ ਜਾ ਰਿਹਾ ਸੀ, ਉਹਦੇ ਤੇ ਅਟੈਕ ਹੋਇਆ। ਉਹ ਜਿਹੜਾ ਇਲਜ਼ਾਮ ਲੱਗ ਗਿਆ ਕਿ ਜੀ ਆਮ ਆਦਮੀ ਪਾਰਟੀ, ਭਗਵੰਤ ਮਾਨ ਔਰ ਹਰਸਿਮਰਤ ਕੌਰ ਬਾਦਲ ਜਿਹੜੀ ਹੈ ਉਹ ਐਡਰੈਸ ਕਰਦਿਆਂ ਇੱਥੋਂ ਤੱਕ ਚਲੀ ਗਈ ਕਿ ਜੀ ਜੇ ਮੇਰੇ ਪਤੀ ਦੇਵ ਨੇ ਆਰਡਰ ਕਰ ਦਿੱਤਾ ਅਕਾਲੀ ਵਰਕਰਾਂ ਨੂੰ ਕਿ ਬਈ ਬਾਹਰ ਨਿਕਲ ਆਓ, ਤੇ ਇਹ ਫਿਰ ਜਿਉਂਦੇ ਨਹੀਂ ਬਚਣਗੇ ਆਮ ਆਦਮੀ ਪਾਰਟੀ ਵਾਲੇ। ਹੁਣ ਤੁਸੀਂ ਇਹ ਦੇਖੋ ਵੀ ਸਿਨੇਰੀਓ ਕਿੱਧਰ ਦਾ ਕਿੱਧਰ ਸੈੱਟ ਹੁੰਦਾ।
ਜੀ।
ਚਲੋ ਪੁੱਤਰ ਦਾ ਸਵਾਗਤ ਜਲਾਲਾਬਾਦ 'ਚ ਇਵੇਂ ਹੋਇਆ, ਪਿਓ ਲਾਂਬੀ ਹਲਕੇ ਦੇ ਇੱਕ ਪਿੰਡ ਦੇ ਵਿੱਚ ਆਇਆ ਤੇ ਉਸ ਦੇ ਉੱਤੇ ਜੁੱਤੀ ਸੁੱਟੀ, ਉਹਦੀ ਐਨਕ ਊਨਕ ਟੁੱਟ ਗਈ ਉਹ ਬਾਅਦ ਚ ਆਇਆ ਕਿ ਵੀ ਜਿਹੜੇ ਸਰਬੱਤ ਖਾਲਸਾ ਵੱਲੋਂ ਥਾਪੇ ਇੱਕ ਜਥੇਦਾਰ ਨੇ, ਅਮਰੀਕ ਸਿੰਘ, ਉਹਨਾਂ ਦਾ ਭਰਾ ਹੈ ਉਹ, ਔਰ ਰਹਿੰਦਾ ਉਸ ਲਾਂਬੀ ਹਲਕੇ 'ਚ ਹੀ ਐਜ਼ ਏ ਵੋਟਰ ਰਜਿਸਟ੍ਰੇਸ਼ਨ ਹੋਈ ਹੋਈ ਹੈ।
ਜੀ।
ਹਾਲਾਂਕਿ ਇਹ ਕਿਹਾ ਗਿਆ ਜੀ ਕਿ ਉਹ ਅਬੋਹਰ ਮੂਵ ਕਰ ਚੁੱਕੇ ਨੇ। ਸੋ ਉਹਨਾਂ ਨੇ ਘੱਟੋ ਘੱਟ ਇੰਨੀ ਕੁ ਦਲੇਰੀ ਜ਼ਰੂਰ ਦਿਖਾਈ, ਕੱਲ੍ਹ ਨੂੰ ਕੋਈ ਕਹੇ ਜੀ ਸ਼ਰਾਰਤ ਕੀਤੀ, ਪੈਸੇ ਦੇ ਕੇ ਭੇਜਿਆ, ਇੱਧਰ ਹੋਇਆ ਉੱਧਰ ਹੋਇਆ। ਉਹਨੇ ਕਿਹਾ ਜੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀਆਂ ਇੰਨੀਆਂ ਘਟਨਾਵਾਂ ਇਸ ਸਰਕਾਰ ਨੇ ਨਹੀਂ ਰੋਕੀਆਂ ਔਰ ਮੈਂ ਇਸ ਪ੍ਰੋਟੈਸਟ ਦੇ ਵਿੱਚ ਜੁੱਤੀ ਸੁੱਟੀ ਹੈ।
ਜੀ,
ਦੁਨੀਆ ਦੇ ਵਿੱਚ ਪ੍ਰੋਟੈਸਟ ਦੇ ਤਰੀਕੇ ਨੇ, ਇੱਦਾਂ ਇਹਨਾਂ ਮੁਲਕਾਂ ਦੇ ਵਿੱਚ ਵੀ ਆਂਡੇ ਮਾਰੇ ਜਾਂਦੇ ਨੇ, ਟਮਾਟਰ ਸੁੱਟੇ ਜਾਂਦੇ ਨੇ, ਔਰ ਜਿਹੜਾ ਉਹਨੂੰ ਉਸ ਦੀ ਉਹਨੂੰ ਉਹਦੇ ਤੇ ਕਈ ਵਾਰੀ ਆਵਾਜ਼ੇ ਫੱਪਤੀਆਂ ਕੱਸੀਆਂ ਜਾਂਦੀਆਂ, ਇੰਟਰਪਟ ਹੁੰਦੇ ਜਿਹੜੇ ਪੀਸਫੁਲ ਤਰੀਕੇ ਨਾਲ। ਅਮਰੀਕਾ 'ਚ ਵੀ ਟਮਾਟਰ ਜਾਂ ਆਂਡੇ ਸੁੱਟਣਾ ਇਹ ਵਾਇਲੈਂਸ ਨਹੀਂ ਮੰਨੀ ਜਾਂਦੀ।
ਜੀ
ਇਸ ਤੋਂ ਇਲਾਵਾ ਕੋਈ ਆਬਜੈਕਟ ਸੁੱਟਣਾ ਜਾਂ ਦੂਜਾ, ਉਹ ਜ਼ਰੂਰ ਵਾਇਲੈਂਸ ਦੇ ਦਾਇਰੇ 'ਚ ਆਉਂਦਾ। ਪਰ ਸਾਡੇ ਕਲਚਰ 'ਚ ਜਿਹੜਾ ਜੁੱਤੀ ਹੈ, ਕਿਉਂਕਿ ਇਹ ਜਿਹਦੇ ਪ੍ਰਤੀ ਕੰਟੈਂਪਟ ਹੋਏ, ਘਿਰਨਾ ਹੋਏ, ਤੁਸੀਂ ਉਹ ਜੁੱਤੀ ਦੇ ਨਾਲ ਜੋੜਦੇ ਹੋ ਕਿ ਪੈਰਾਂ ਨੂੰ ਨੀਵਾਂ ਮੰਨਿਆ ਹੋਇਆ ਤੇ ਉਹਦੇ ਨਾਲ ਰਲੀ ਹੋਈ ਜੁੱਤੀ ਵੀ ਹੈ। ਸੋ ਇਹ ਕੰਟੈਂਪਟ ਵੀ ਸ਼ੋਅ ਕਰਦਾ ਹੈ। ਔਰ ਈਵਨ ਅਮਰੀਕਨ ਪ੍ਰੈਜ਼ੀਡੈਂਟ ਬੁਸ਼ ਜਦੋਂ ਮਿਡਲ ਈਸਟ ਗਿਆ ਸੀ, ਇੱਕ ਪੱਤਰਕਾਰ ਨੇ ਉਹਦੇ ਵੱਲ ਜੁੱਤੀ ਸੁੱਟੀ ਸੀ।
ਜੀ
ਇਹ ਉਸ ਵੇਲੇ ਇੰਟਰਨੈਸ਼ਨਲ ਨਿਊਜ਼ ਸੀ ਇਹ ਦੱਸਣ ਦੇ ਲਈ, ਔਰ ਸਾਰੇ ਮਿਡਲ ਈਸਟ ਨੇ ਕਿਹਾ ਕਿ ਵੀ ਇਹ ਜਿਹੜਾ ਇੱਕ ਬੰਦੇ ਨੇ ਸਾਡੀਆਂ ਭਾਵਨਾਵਾਂ ਰਿਪਰੈਜ਼ੈਂਟ ਕਰ ਦਿੱਤੀਆਂ। ਇਸੇ ਤਰ੍ਹਾਂ ਜਰਨੈਲ ਸਿੰਘ ਜਿਹੜੇ ਦਿੱਲੀ ਤੋਂ ਐਮ ਐਲ ਏ ਵੀ ਬਣੇ, ਪੱਤਰਕਾਰ ਸਨ, ਸੋਲਾਂ ਸਤਾਰਾਂ ਸਾਲ ਦੀ ਪੱਤਰਕਾਰੀ, ਔਰ ਹੁਣ ਲਾਂਬੀ ਹਲਕੇ 'ਚ ਬਾਦਲ ਦੇ ਵਿਰੋਧ 'ਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਉਹਨਾਂ ਨੇ ਪੀ ਚਿਦੰਬਰਮ ਦੇ ਉੱਤੇ ਜਦੋਂ ਉਹਨਾਂ ਨੇ ਜਗਦੀਸ਼ ਟਾਈਟਲਰ ਤੇ ਸਵਾਲ ਪੁੱਛਿਆ ਔਰ ਉਹ ਉਹਨੂੰ ਐਵੇਡ ਕਰ ਰਿਹਾ ਸੀ ਕਿਸੇ ਹੱਦ ਤੱਕ, my friend my friend Tytler ਕਰ ਰਿਹਾ ਸੀ, ਉਹਨੇ ਜੁੱਤੀ ਸੁੱਟੀ ਉਹਦੇ ਵੱਲ ਔਰ ਉਹਨੇ ਕਿਹਾ ਕਿ ਵੀ ਮੈਂ ਜਿਹੜਾ ਹੈ ਮੈਂ ਤਾਂ ਇਹ ਦੱਸਣਾ ਚਾਹੁੰਦਾ ਸੀ ਕਿ ਵੀ ਤੁਸੀਂ ਕਿਵੇਂ ਉਹਨੂੰ ਡਿਫੈਂਡ ਕਰ ਰਹੇ ਹੋ।
ਜੀ
ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਇਹ ਬਾਦਲ ਪਿਓ ਪੁੱਤਰ ਦੇ ਨਾਲ ਇਹ ਜਿਹੜਾ ਦੋਨੋਂ ਥਾਵਾਂ ਤੇ ਹੋਣਾ, ਇਹ ਇੱਕ ਪਾਸੇ ਲੋਕਾਂ ਦੀ ਰਿਜ਼ੈਂਟਮੈਂਟ ਵੀ ਸ਼ੋਅ ਕਰਦਾ, ਪਰ ਮੇਰਾ ਫੀਅਰ ਇਹ ਹੈ, ਇੱਕ ਕਦਮ ਹੋਰ ਅੱਗੇ ਜਾਂਦੇ ਹਾਂ, ਕਿ ਜਿਸ ਹੱਦ ਤੱਕ ਇਹ ਮਜੀਠੀਆ ਜਾਂ ਸੁਖਬੀਰ ਬਾਦਲ ਜਾਂ ਦੂਜੇ ਪਾਵਰ ਹਾਸਲ ਕਰਨਾ ਚਾਹੁੰਦੇ ਨੇ, ਈਵਨ ਗੱਲ ਇਸ ਤੋਂ ਅੱਗੇ ਵੀ ਜਾ ਸਕਦੀ ਹੈ।
ਜੀ
ਕੋਈ ਵਾਕਿਆ, ਕੋਈ ਵਰਤਾਰਾ ਨੈਚੁਰਲ ਜਾਂ ਅਨਨੈਚੁਰਲ ਕਰਵਾਇਆ, ਡੈਲੀਬਰੇਟ ਜਾਂ ਅਨਡੈਲੀਬਰੇਟ ਰਾਦਰ ਇਹ ਸ਼ਬਦ ਜੇ ਹੋ ਜਾਂਦਾ ਹੈ ਜਾਂ ਕਰਵਾਇਆ ਜਾਂਦਾ ਹੈ, ਤੇ ਇੱਕ ਸਿੰਪਥੀ ਵੇਵ ਵੀ ਕ੍ਰੀਏਟ ਹੋ ਸਕਦੀ ਹੈ।
ਜੀ
ਕੱਲ੍ਹ ਨੂੰ ਕੋਈ ਵੀ ਹੁੰਦਾ ਹੈ, ਸੀਨੀਅਰ ਬਾਦਲ ਤੇ ਕੁਝ ਹੁੰਦਾ ਹੈ ਜਾਂ ਕੋਈ ਹੋਰ। ਸੋ ਕੁੱਲ ਮਿਲਾ ਕੇ ਇੱਕ ਪਾਸੇ ਤਾਂ ਇਹ ਇਸ ਦੇ ਵਿੱਚ ਜਿਹੜੀ ਸਾਰੀ ਲਾਈਨ ਅੜੀ ਹੋਈ ਹੈ। ਹੁਣ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਡਿਬੇਟ ਮਨੀਸ਼ ਸਿਸੋਡੀਆ ਜਿਹੜਾ ਡਿਪਟੀ ਚੀਫ ਮਿਨਿਸਟਰ ਹੈ ਉਹ ਆਇਆ ਮੋਹਾਲੀ, ਉਹਨੇ ਐਡਰੈਸ ਕਰਦਿਆਂ ਕਿਹਾ ਕਿ ਜੀ ਆਪ ਬਸ ਇਹ ਸਮਝें ਕਿ Arvind Kejriwal ਹੀ ਚੀਫ ਮਿਨਿਸਟਰ ਹੋਣਗੇ Punjab ਕੇ। ਫਿਰ ਅੱਗੇ ਜਾ ਕੇ ਉਹਨੇ ਕਿਹਾ ਕਿ ਜੀ ਕੋਈ ਵੀ ਹੋ ਵਹੀ ਪ੍ਰੋਮਿਸ ਕਰ ਰਹੇ ਹੈ, ਵਹੀ ਲਾਗੂ ਕਰਵਾਏ। ਹੁਣ ਇਹਨੂੰ ਲੈ ਕੇ ਅਗੇਨ ਬੜੀ ਡਿਬੇਟ ਸ਼ੁਰੂ ਹੋ ਗਈ ਕਿ ਜੀ ਉਹ ਕੇਜਰੀਵਾਲ ਨੇ ਹੀ ਬਣਨਾ ਚੀਫ ਮਿਨਿਸਟਰ। ਫਿਰ ਉਹ ਆ ਗਿਆ ਕਿ ਜੀ ਹਰਿਆਣਵੀ ਫਲਾਣਾ, ਔਰ ਇਹ ਵੀ ਡਿਫੈਂਸਿਵ ਹੋ ਗਏ ਆਮ ਆਦਮੀ ਪਾਰਟੀ ਵਾਲੇ, ਨਹੀਂ ਨਹੀਂ ਉਹਨੇ ਜਿਹੜਾ ਬਿਆਨ ਦਿੱਤਾ ਉਹਦਾ ਮਤਲਬ ਇਹ ਨਹੀਂ ਸੀ, ਉਹਦਾ ਮਤਲਬ ਉਹ ਸੀ।
ਜੀ
ਮੈਨੂੰ ਕਈ ਵਾਰੀ ਲੱਗਦਾ ਵੀ ਅਸੀਂ ਇਹ ਵੀ ਸ਼ਾਇਦ ਸਾਡਾ ਸੁਭਾਅ ਬਣ ਗਿਆ, ਜੂਨ ਚੁਰਾਸੀ ਦੇ ਫੌਜੀ ਹਮਲੇ ਤੋਂ ਬਾਅਦ ਜਦੋਂ ਜ਼ੈਲ ਸਿੰਘ ਆਇਆ, ਉੱਥੇ ਇੱਕ ਪ੍ਰੈਜ਼ੀਡੈਂਟ ਸੀ ਫੌਜ ਦੇ ਜਰਨੈਲ ਦੇ ਨਾਤੇ, ਸੋ ਉਸ ਵੇਲੇ ਵੀ ਇੱਕ ਤਬਕੇ ਸਾਡੇ ਜਿਹੜੀ ਗੱਲ ਬਾਅਦ ਚ ਵੀ ਰਹੀ, ਹੁਣ ਵੀ ਜਦੋਂ ਕਿ ਇਹ ਅਫਗਾਨ ਪ੍ਰੈਜ਼ੀਡੈਂਟ ਔਰ ਮੋਦੀ ਆਇਆ ਡਿਬੇਟ ਕਿ ਉਹਨਾਂ ਟੋਪੀਆਂ ਪਾਈਆਂ ਨੇ, ਪਰ ਕਿਸੇ ਨੇ ਵੀ ਉੱਥੇ ਇਹ ਇਸ਼ੂ ਨਹੀਂ ਚੁੱਕਿਆ ਕਿ ਦਰਬਾਰ ਸਾਹਿਬ ਦੇ ਦਰਵਾਜ਼ੇ ਸਰਤਾਜ ਅਜ਼ੀਜ਼ ਲਈ ਬੰਦ ਕੀਤੇ ਗਏ ਇਹਨਾਂ ਵੱਲੋਂ, ਸਰਕਾਰ ਵੱਲੋਂ, ਵੀ ਸਾਡਾ ਤਾਂ ਈਵਨ ਆਪਣੇ ਦਰਬਾਰ ਸਾਹਿਬ ਤੇ ਵੀ ਕੰਟਰੋਲ ਨਹੀਂ ਹੈ ਕਿ ਉੱਥੇ ਕਿਹਨੇ ਆਣਾ ਕਿਹਨੇ ਨਹੀਂ ਆਣਾ, ਇਹਦਾ ਫੈਸਲਾ ਦਿੱਲੀ ਨੇ ਕਰਨਾ। ਸਾਰੀ ਡਿਬੇਟ ਇਸ ਗੱਲ ਤੇ ਹੋ ਗਈ ਜੀ ਉਹਨਾਂ ਨੇ ਟੋਪੀ ਪਾਈ ਸੀ, ਕਿਸੇ ਨੇ ਇਹ ਵੀ ਕਹਿ ਤਾ ਜੀ ਦੋਨੋਂ ਜੁੱਤੀਆਂ ਪਾ ਕੇ ਆਏ ਸੀ। ਸੋ ਉਸ ਘੱਲੂਘਾਰੇ ਵੇਲੇ ਵੀ ਜ਼ੈਲ ਸਿੰਘ ਨੇ ਜਾਂ ਫੌਜ ਨੇ ਕੀ ਕੀਤਾ ਜਾਂ ਫੌਜੀ ਹਮਲਾ ਉਦੋਂ ਇਹ ਸੀ ਜੀ ਜ਼ੈਲ ਸਿੰਘ ਦੇ ਉੱਤੇ ਕੁਰਸੀ ਉਹ ਛਤਰੀ ਰੱਖੀ ਹੈ ਜੀ, ਉਹਦੇ ਪੈਰਾਂ 'ਚ ਜੁੱਤੀਆਂ ਪਾਈਆਂ ਹੋਈਆਂ ਸੀ ਜੀ, ਇਹ ਮਰਿਆਦਾ ਵਾਇਲੇਟ ਹੋ ਗਈ।
ਜੀ।
ਸੋ ਹੁਣ ਵੀ ਮੈਂ ਇਹ ਸਮਝਦਾ ਵੀ ਜਿਨ੍ਹਾਂ ਲੋਕਾਂ ਦੀ ਡਿਬੇਟ ਇਸ ਗੱਲ ਤੇ ਹੈ ਕਿ ਉਹ ਚੀਫ ਮਿਨਿਸਟਰ ਬਣੇਗਾ ਕਿ ਨਹੀਂ ਬਣੇਗਾ, ਜਦੋਂ ਆਲਰੇਡੀ ਕੇਜਰੀਵਾਲ ਦਾ ਸੌਦਾ ਤੁਸੀਂ ਖਰੀਦ ਰਹੇ ਹੋ, ਜਿਹੜੀ ਉਹਦੀ ਵਿਚਾਰਧਾਰਾ ਹੈ ਉਹ ਗਾਂਧੀਅਨ ਵਿਚਾਰਧਾਰਾ ਹੈ, ਟੋਪੀਆਂ ਸਿਰਾਂ ਤੇ ਤੁਸੀਂ ਰੱਖੀਆਂ ਨੇ, Punjab ਦਾ ਕੋਈ ਇਸ਼ੂ ਜਿਹੜਾ ਉਸ ਦੇ ਨਾਲ ਕੋਈ ਵਾਸਤਾ ਨਹੀਂ ਹੈ, ਇੱਕ ਨੈਸ਼ਨਲ ਪਾਰਟੀ ਹੈ, ਉਹ ਐਸਪਾਇਰ ਕਰਦਾ ਪ੍ਰਾਈਮ ਮਿਨਿਸਟਰ ਬਣਨਾ, ਉਹਦੇ ਲਈ ਇੱਕ ਸਟੈਪ ਜਿਹੜਾ ਹੈ ਉਹ ਦਿੱਲੀ ਚੀਫ ਮਿਨਿਸਟਰੀ ਉਹ ਪਾਵਰਲੈਸ ਜਿਹੀ ਹੈ ਕਿਉਂਕਿ ਸਟੇਟ ਦਾ ਦਰਜਾ ਵੀ ਨਹੀਂ ਹੈ, Punjab ਇੱਕ ਟੈਸਟ ਲੈਬੋਰਟਰੀ ਹੈ, ਉਸ ਤੋਂ ਬਾਅਦ ਉਹ ਪ੍ਰਾਈਮ ਮਿਨਿਸਟਰ ਦੇ ਲਈ ਐਲੀਵੇਟ ਹੋਣਾ ਚਾਹੇਗਾ।
ਜੀ।
ਹੁਣ ਜੇ ਤੁਹਾਨੂੰ ਕੇਜਰੀਵਾਲ ਦੀ ਆਈਡੀਓਲੋਜੀ ਨਾਲ ਪ੍ਰੋਬਲਮ ਨਹੀਂ ਹੈ, ਤੁਹਾਨੂੰ ਆਮ ਆਦਮੀ ਪਾਰਟੀ ਦੇ ਏਜੰਡੇ ਨਾਲ ਜਾਂ ਉਸ ਦਾ ਓਵਰਆਲ ਵਰਤਾਰਾ ਕਿਵੇਂ ਜਿਹੜਾ ਉਹਦੇ ਚੋਂ ਕੋਈ ਸਿੱਖਾ ਉਹ ਨਹੀਂ ਹੈ, ਤੇ ਇਹਦੇ ਨਾਲ ਫਿਰ ਕੀ ਪ੍ਰੋਬਲਮ ਹੈ ਜੇ ਟੋਪੀ ਵਾਲਾ ਵੀ ਬਣ ਜਾਂਦਾ ਹੈ? ਸੋ ਵਾਟ ਜੇ ਪੰਜ ਵਾਰ ਪੱਗ ਵਾਲਾ ਬਾਦਲ ਬਣ ਕੇ, ਹੁਣ ਸਾਨੂੰ ਉਹਦੇ ਨਾਲ ਕੋਈ ਪ੍ਰੋਬਲਮ ਨਹੀਂ ਹੈ ਕਿ ਬਾਦਲ ਨੇ ਆਰ ਐਸ ਐਸ ਦੇ ਨਾਲ ਹੈਂਡ ਜੁਆਇਨ ਕੀਤੇ ਨੇ, ਪੰਜ ਵਾਰ ਮੁੱਖ ਮੰਤਰੀ ਬਣਨ ਦੇ ਬਾਵਜੂਦ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਕਰਵਾਇਆ। ਗੱਲ ਇਸ ਦੇ ਉਲਟ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਈਆਂ ਨੇ, ਲਗਾਤਾਰਤਾ ਦੇ ਨਾਲ ਹੋ ਰਹੀਆਂ।
ਜੀ।
ਉਹ ਖਲੋ ਕੇ ਕਹਿ ਰਿਹਾ ਪਟਨਾ ਸਾਹਿਬ ਦੇ ਵਿੱਚ ਕਿ ਜੀ ਇਹਨਾਂ ਨੂੰ ਕੁਝ ਨਹੀਂ ਚਾਹੀਦਾ ਸਿੱਖਾਂ ਨੂੰ, ਅਸੀਂ ਤੁਹਾਡੇ ਤੋਂ ਕੁਝ ਨਹੀਂ ਮੰਗਦੇ, ਸਾਨੂੰ ਸਿਰਫ ਸ਼ਾਬਾਸ਼ ਦੇ ਦਿਆ ਕਰੋ। ਹੁਣ ਸਾਨੂੰ ਇਸ ਨਾਲ ਕੋਈ ਪ੍ਰੋਬਲਮ ਨਹੀਂ ਹੈ ਕਿ ਬਈ ਇਹ ਇਸ ਬੰਦੇ ਨੇ ਸਾਡੀ, ਦੂਜੇ ਪਾਸੇ ਅਸੀਂ ਫੁੱਲ ਸਕੇਲ ਆਮ ਆਦਮੀ ਪਾਰਟੀ ਦੀ ਬੈਂਡ ਵੈਗਨ ਤੇ ਚੜੇ ਹੋਏ ਹਾਂ
ਜੀ,
ਤੇ ਇੱਧਰ ਸਾਨੂੰ ਫਿਰ ਪ੍ਰੋਬਲਮ ਹੋ ਰਹੀ ਹੈ ਜੀ ਕਿ ਇਹ ਕਿ ਜੇ ਔਰ ਉਹ ਵੀ ਡਿਫੈਂਸਿਵ ਹੋ ਗਏ ਨੇ। ਮੈਨੂੰ ਇਹ ਲੱਗਦਾ ਵੀ ਉਹਨਾਂ ਨੂੰ ਵੀ ਐਡਾ ਝੂਠ ਰਚਣ ਦੀ ਕੀ ਲੋੜ ਹੈ ਕਿ ਬਣੇਗਾ ਨਹੀਂ ਬਣੇਗਾ। ਹੁਣ ਜਦੋਂ ਨਜ਼ਰ ਆ ਰਿਹਾ, ਇੱਕ ਕਾਮਨ ਬੰਦਾ ਦੇਖ ਰਿਹਾ, ਕੋਈ ਮੈਂ ਉੱਥੇ ਨਹੀਂ ਬੈਠਾ ਹੋਇਆ, ਮੇਰਾ ਤਿੰਨ ਦਹਾਕਿਆਂ ਤੋਂ ਮੈਂ ਆਊਟ ਆਫ ਟੱਚ ਹਾਂ, ਪਰ ਮੈਨੂੰ ਨਜ਼ਰ ਆਉਂਦਾ ਵੀ ਕਿਵੇਂ ਸਿਸਟਮੈਟਿਕਲੀ ਇੱਕ ਤੋਂ ਬਾਅਦ ਇੱਕ ਛੋਟੇਪੁਰ ਦਾ ਬਾਹਰ ਜਾਣਾ, ਫਿਰ ਜਦੋਂ ਪ੍ਰਧਾਨ ਬਣਾਉਣਾ ਸੀ ਆਮ ਆਦਮੀ ਪਾਰਟੀ ਨੇ Punjab ਦੇ, ਜੇ ਤੁਸੀਂ ਉਹਨਾਂ ਦੇ ਦੇਖੋ ਪੈਟਰਨ ਤੋਂ ਦੇਖੋ, ਐਚ ਐਸ ਫੂਲਕਾ ਵਰਗਾ ਸੀਨੀਅਰ ਬੰਦਾ ਮੌਜੂਦ ਸੀ ਸੁਖਪਾਲ ਖਹਿਰਾ ਇਹਨਾਂ ਨੂੰ ਜੁਆਇਨ ਕਰ ਚੁੱਕਾ ਸੀ, ਫੂਲਕਾ ਉਹਨਾਂ ਦੇ ਫਾਊਂਡਰਸ ਚੋਂ ਹੈ, ਉਹਨਾਂ ਨੂੰ ਕਿਉਂ ਨਹੀਂ ਬਣਾਇਆ ਗਿਆ?
ਜੀ,
ਸੋ ਜ਼ਾਹਰ ਹੈ ਕਿ ਕਿਸੇ ਵੀ ਹੈਵੀ ਵੇਟ ਨੂੰ ਉਹ Punjab 'ਚ ਨਹੀਂ ਖੜਾ ਕਰਨਾ ਚਾਹੁੰਦੇ ਜਿਹੜਾ ਕੱਲ੍ਹ ਨੂੰ ਦਾਅਵੇਦਾਰ ਹੋਏ। ਉਹ ਗੁਰਪ੍ਰੀਤ ਘੁੱਗੀ ਘੁੱਗੀ ਫੜ ਕੇ ਲਿਆਂਦੀ ਜਿਹੜੀ ਚਾਰ ਹਫ਼ਤੇ ਚਾਰ ਮਹੀਨੇ ਪਹਿਲਾਂ ਜਿਹਨੂੰ ਛੋਟੇਪੁਰ ਨੇ ਪਾਰਟੀ ਜੁਆਇਨ ਕਰਵਾ, ਕਿਉਂਕਿ ਹੈਵੀ ਵੇਟ ਨਹੀਂ ਹੈ।
ਫਿਰ ਤੁਸੀਂ ਦੇਖੋ, ਅੱਜ ਵੀ ਦੇਖਣ ਨੂੰ ਤਾਂ ਲੱਗੇਗਾ ਜੀ ਦੇਖੋ ਪ੍ਰੋਮਿਸ ਪੂਰਾ ਕੀਤਾ ਹੈ ਕਿ ਹਰ ਟੌਪ ਤੋਪ ਜਿਹੜੀ ਹੈ ਦੂਜੇ ਦੇ ਸਾਹਮਣੇ ਖੜੇ ਕੀਤੀ। ਹੁਣ Punjab ਦੇ ਵਿੱਚ ਕੌਣ ਕੱਲ੍ਹ ਨੂੰ ਦਾਅਵੇਦਾਰ ਹੋ ਸਕਦੇ ਸੀ ਚੀਫ ਮਿਨਿਸਟਰੀਅਲ ਪਾਰਟ ਦੇ?
ਜੀ
ਭਗਵੰਤ ਮਾਨ ਹੋ ਸਕਦਾ ਸੀ, ਹਿੰਮਤ ਸਿੰਘ ਸ਼ੇਰਗਿੱਲ ਹੋ ਸਕਦਾ ਸੀ। ਚਲੋ ਜਰਨੈਲ ਸਿੰਘ ਦਾ ਦਿੱਲੀ ਵਾਲੇ ਦਾ ਤਾਂ ਦਾਅਵਾ ਨਹੀਂ, ਪਰ ਉਹਨੂੰ Punjab ਦਾ ਅਬਜ਼ਰਵਰ ਬਣਾਇਆ ਹੋਇਆ ਸੀ ਸਾਰੇ ਦਾ। ਹੁਣ ਉਹ ਸਾਰੇ ਉੱਥੇ ਖੜੇ ਕਰ, ਇੱਕ ਲਾਂਬੀ ਖੜਾ ਕਰ ਦਿੱਤਾ ਹੈ, ਇੱਕ ਮਜੀਠੇ ਹਲਕੇ 'ਚ ਖੜਾ ਕਰ ਦਿੱਤਾ, ਇੱਕ ਜਲਾਲਾਬਾਦ ਖੜਾ ਕਰ ਦਿੱਤਾ, ਜਿਨ੍ਹਾਂ ਨੇ ਹਾਰਨਾ ਨਹੀਂ। ਸੋ ਜ਼ਾਹਰ ਹੈ ਕਿ ਵੀ ਉਹ ਤੇ ਹੁਣ ਹੋਰ ਕਿਹੜਾ ਬਚਿਆ ਉਹਦੇ 'ਚ, ਕਿਸੇ ਨੂੰ ਕਿੰਨਾ ਕੁ ਵੇਟ ਦਿੱਤਾ ਹੈ? ਕੰਵਰ ਸੰਧੂ ਜਾਂ ਸੁਖਪੀ ਸੁਖਪਾਲ ਖਹਿਰਾ, ਉਹ ਜਿਹੜੇ ਨੇ ਉਹਨਾਂ ਨੂੰ ਵੈਸੇ ਵੀ ਨਹੀਂ ਉਹਨੇ ਇੱਕ 'ਚ ਹੀ ਰੱਖਿਆ ਹੋਇਆ ਮਹਿਦੂਦ। ਸੋ ਜਿਹੜੀ ਚੀਜ਼ ਸਮਝ ਆ ਰਹੀ, ਔਰ ਮੈਨੂੰ ਇਹਦੇ ਤੇ ਕੋਈ ਮੈਨੂੰ ਇਤਰਾਜ਼ ਨਹੀਂ, ਮੈਨੂੰ ਇਹ ਲੱਗਦਾ ਹੈ ਵੀ ਜੇ Punjab ਦੇ ਲੋਕਾਂ ਨੇ ਜਾਂ ਸਿੱਖ ਕੌਮ ਨੇ ਕੇਜਰੀਵਾਲ ਦੀ ਆਈਡੀਓਲੋਜੀ, ਆਮ ਆਦਮੀ ਪਾਰਟੀ ਦੀ ਜਿਹੜੀ ਗਾਂਧੀਅਨ ਵਿਚਾਰਧਾਰਾ ਹੈ, ਦੇਸ਼ ਦੀ ਏਕਤਾ ਅਖੰਡਤਾ 'ਚ ਯਕੀਨ ਰੱਖਦੇ ਨੇ ਔਰ ਹਰ ਉਸ ਗੱਲ ਨੂੰ ਜਿਹੜਾ ਵੀ ਹੁੰਦਾ ਹੈ ਉਹ ਉਹਦੇ ਨਾਲ ਸ਼੍ਰੀ ਸ਼੍ਰੀ ਰਵੀ ਸ਼ੰਕਰ ਨਾਲ ਸਟੇਜ ਸਾਂਝੀ ਕੀਤੀ ਹੈ ਦਿੱਲੀ 'ਚ। ਦੂਸਰੇ, ਅੱਜ ਤੱਕ ਕੋਈ ਵੀ ਸਟੇਟਮੈਂਟ ਆਰਐਸਐਸ ਦੇ ਹਿੰਦੂਤਵਾ ਏਜੰਡੇ ਦੇ ਮੋਦੀ ਦੀ ਖਿਲਾਫਤ ਹੁੰਦੀ ਹੈ ਕਿਉਂਕਿ ਉੱਥੇ ਐਸਪੀਰੇਸ਼ਨ ਹੈ ਤੇ ਜੇ ਅਸੀਂ ਉਹਨੂੰ ਐਕਸੈਪਟ ਕਰਨ ਨੂੰ ਤਿਆਰ ਨੇ ਤਾਂ ਫਿਰ ਜੇ ਕੇਜਰੀਵਾਲ ਦਾ ਨਾਂ ਹੀ ਵਿਕ ਰਿਹਾ ਹੈ ਤੇ ਕੇਜਰੀਵਾਲ ਜੇ ਚੀਫ ਮਿਨਿਸਟਰ ਬਣ ਜਾਂਦਾ ਤਾਂ ਫਿਰ ਏਡੇ ਕਿਹੜੀ ਇਤਰਾਜ਼ ਵਾਲੀ ਗੱਲ ਹੈ?
ਜੀ।
ਸੋ ਮੈਂ ਸਮਝਦਾ ਮੈਂ ਇਹਨਾਂ ਨੂੰ ਵੀ ਇਮਾਨਦਾਰੀ ਨਾਲ ਰਾਦਰ ਇਹਨਾਂ ਲਈ ਚੰਗਾ ਹੁੰਦਾ ਕਿ ਇਹ ਪ੍ਰੋਜੈਕਟ ਕਰਨ ਕਿ ਕੇਜਰੀਵਾਲ ਨੂੰ he will be the chief. ਪਰ ਕੁੱਲ ਮਿਲਾ ਕੇ ਜਦੋਂ ਮੈਂ ਇਹਨੂੰ ਕਹਿੰਦਾ ਇਹ ਇਲੈਕਸ਼ਨ ਥੀਏਟ੍ਰਿਕਸ ਹੈ ਕਿ ਇਹਨਾਂ ਸਾਰੀਆਂ ਥੀਏਟ੍ਰਿਕਸ ਦੇ ਵਿੱਚ ਜੇ ਕੋਈ ਕੈਜੂਅਲਟੀ ਹੈ
ਜੀ,
ਜਦੋਂ ਕੋਈ ਇਹ ਕਿਹਾ ਜਾਂਦਾ ਕਿ ਇਸ ਸਾਰੇ 'ਚ ਨੁਕਸਾਨ ਕਿਹਦਾ ਹੋ, ਤੇ ਕੈਜੂਅਲਟੀ ਜੇ ਹੈ ਤੇ ਉਹ ਸਿੱਖੀ ਥਾਟ ਹੈ, ਕੈਜੂਅਲਟੀ ਸਾਡਾ Khalistan ਦਾ ਕਾਜ਼ ਹੈ, ਕੈਜੂਅਲਟੀ ਜਿਹੜਾ ਕੌਮੀ ਨਿਸ਼ਾਨਾ ਹੈ। ਔਰ ਇਹਦੇ ਚੋਂ ਕੁਛ ਨਹੀਂ ਜਿਹੜਾ ਹੈ, ਇਹ ਸਾਰੇ ਸਿਸਟਮ ਚੋਂ ਇਹੀ ਲੋਕ ਜਿਹੜੇ ਅੱਜ ਕੋਈ ਅਮਰਿੰਦਰ ਦੇ ਕਾਫਲੇ ਤੇ ਚੜ੍ਹ ਗਏ ਨੇ, ਕੋਈ ਇੱਧਰ ਚੜ੍ਹ ਗਏ ਨੇ, ਇਹੀ ਤਿੰਨ ਮਹੀਨੇ ਬਾਅਦ, ਛੇ ਮਹੀਨੇ ਬਾਅਦ ਕੋਈ ਹੋਰ ਨਵਾਂ ਲੱਭ ਰਹੇ ਹੋਣਗੇ ਔਰ ਆਪਣੀ ਫਰਸਟ੍ਰੇਸ਼ਨ ਆ, ਕਿਉਂਕਿ ਉਸ ਸਿਸਟਮ ਚੋਂ ਔਰ ਖਾਸ ਤੌਰ ਤੇ ਜਦੋਂ ਕਿ ਤੁਹਾਡੇ ਏਜੰਡੇ ਦੇ ਉੱਤੇ ਕੋਈ ਗੱਲ ਲਿਖੀ ਨਹੀਂ ਹੋਈ ਜਿਹੜੀ ਕਿ ਤੁਹਾਡੇ ਸਿੱਖਾਂ ਦੇ ਭਲੇ ਦੀ ਹੈ।
ਜੀ
ਸੋ ਮੈਂ ਇਹਦੇ 'ਚ ਇਹ ਵੀ ਮੈਂਸ਼ਨ ਕਰ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਮਾਨਦਾਰੀ ਨਾਲ ਕੌਮੀ ਕਾਜ਼ ਨੂੰ ਸਮਰਪਿਤ ਹੈ। ਕਿਸੇ ਨੂੰ ਇਹ ਨਾ ਲੱਗੇ ਕਿ ਜੀ ਮੈਂ ਉਸ ਦਾ ਜ਼ਿਕਰ ਨਹੀਂ ਕੀਤਾ, ਪਰ ਹਕੀਕਤ ਗਰਾਊਂਡ ਦੇ ਉੱਤੇ ਇਹ ਨਜ਼ਰ ਆਉਂਦੀ ਹੈ ਵੀ ਇਹਦਾ ਮਤਲਬ ਇਹ ਨਹੀਂ ਹੈ ਵੀ ਉਹ ਆਪਣਾ ਏਜੰਡਾ ਨਾ ਪਰਸਿਊ ਕਰਨ, ਉਹ ਉਹਨਾਂ ਉਹ ਵੀ ਇਲੈਕਸ਼ਨ ਰਿੰਗ ਦੇ ਵਿੱਚ ਦਾਖਲ ਨੇ। ਪਰ ਕੁੱਲ ਮਿਲਾ ਕੇ ਜਦੋਂ ਤੁਸੀਂ ਸਾਰਾ ਮਾਹੌਲ ਦੇਖ ਰਹੇ ਹੋ ਔਰ ਜਿਸ ਕਿਸਮ ਦਾ ਮੀਡੀਆ ਔਰ ਫ੍ਰੀ ਫਲੋ ਆਫ ਮਨੀ, ਅੱਜ ਕੋਈ ਇਹ ਨਹੀਂ ਕਹਿ ਸਕਦਾ ਇਹਨਾਂ ਵੱਡੀਆਂ ਤਿੰਨਾਂ ਧਿਰਾਂ 'ਚ ਜਿਹੜੀਆਂ ਸਟੇਕ ਹੋਲਡਰ ਨੇ ਕਿ ਜੀ ਪੈਸੇ ਕਰਕੇ ਦੂਜੇ, ਹੁਣ ਤਾਂ ਝੂਠ ਬੋਲਣ 'ਚ ਔਰ ਇੱਕ ਦੂਜੇ ਨੂੰ ਆਊਟ do ਕਰਨ 'ਚ ਜ਼ੋਰ ਲੱਗਾ ਹੋਇਆ।
ਜੀ
ਪੈਸੇ ਦੀ ਕਿਸੇ ਕੋਲ ਕਮੀ ਨਹੀਂ ਹੈ, ਪੈਸੇ ਦੀ ਆਮ ਆਦਮੀ ਪਾਰਟੀ ਕੋਲ ਵੀ ਕਮੀ ਨਹੀਂ ਹੈ। ਅਕਾਲੀਆਂ ਨੇ ਤਾਂ ਜਿਹੜੇ ਹਰ ਮਾਫੀਏ ਦੇ ਨਾਲ ਪੈਸਾ ਇਕੱਠਾ ਕੀਤਾ ਹੀ ਹੈ, ਔਰ ਕਾਂਗਰਸ ਕੋਲ ਵੀ ਜਿਹੜਾ ਉਹ, ਔਰ ਦੂਸਰਿਆਂ ਦਾ ਵੀ ਹਾਲ ਜਿਹੜਾ ਜੇ ਪੈਸੇ ਲੈ ਕੇ ਟਿਕਟਾਂ ਦਿੱਤੀਆਂ ਔਰ ਕਿਵੇਂ ਰਿਪਲੇਸਮੈਂਟ ਹੋ ਰਹੀ ਹੈ ਰਾਤੋਂ ਰਾਤ, ਕੌਣ ਕਿੱਧਰ ਨੂੰ ਜਾ ਰਿਹਾ। ਸੋ ਇਸ ਸਾਰੇ ਸਰਕਸ ਦੇ ਵਿੱਚ ਜਿਹੜੀ ਇਲੈਕਸ਼ਨ ਦੀ ਹੈ, ਜੇ ਕੈਜੂਅਲਟੀ ਹੈ ਤੇ ਸਿੱਖੀ ਕਾਜ਼। ਔਰ ਇਹੀ ਕਾਰਨ ਹੈ ਕਿ ਮੈਨੂੰ ਇਹ ਲੱਗਦਾ ਹੈ ਕਿ ਵੀ ਹੁਣ ਇਸ ਸਾਰੇ 'ਚ ਜਦੋਂ ਕਿ ਚਾਰ ਚਫੇਰੇ ਕਿਤੇ ਡਰਮ ਵੱਜ ਰਹੇ ਨੇ, ਕਿਤੇ ਹੋਰ ਭੇਰੀਆਂ ਵੱਜ ਰਹੀਆਂ, ਕੋਈ ਹੋਰ, ਤੇ ਜਿਵੇਂ ਉਹ ਪੰਜਾਬੀ ਦਾ ਅਖਾਣ ਹੈ ਕਿ ਨਗਾਰਖਾਨੇ 'ਚ ਤੂਤੀ ਦੀ ਕੌਣ ਸੁਣਦਾ ਨਹੀਂ।
ਜੀ।
ਸੋ ਜਦੋਂ ਨਗਾਰਖਾਨੇ ਦੇ ਸਾਰੇ ਸਾਜ਼ ਹੀ ਵੱਜ ਰਹੇ ਨੇ, ਸੋ ਮੇਰਾ ਖਿਆਲ ਹੈ ਕਿ ਵੀ ਅਸੀਂ ਯੂਜ਼ ਟੂ ਹੈ ਧੋਖੇ ਖਾਣ ਦੇ, ਔਰ ਹਰ ਵਾਰੀ, ਇਸ ਵਾਰੀ ਤਾਂ ਅਸੀਂ ਕਹਿ ਕੇ ਧੋਖਾ ਖਾ ਰਹੇ ਹਾਂ ਜੀ ਕਿ ਅਸੀਂ ਧੋਖਾ ਖਾਣਾ ਹੀ ਖਾਣਾ ਹੈ। ਜਿਨ੍ਹਾਂ ਨਾਲ ਤੁਸੀਂ ਗੱਲ, ਹਾਂ ਜੀ ਇਹ ਪਤਾ ਹੈ ਗੱਲ ਤੁਹਾਡੀ ਇਹ ਵੀ ਠੀਕ, ਪਰ ਇਵੇਂ ਜਿਹੜਾ ਇਹ ਹੋਣਾ ਚਾਹੀਦਾ। ਸੋ ਮੈਂ ਤਾਂ ਇਹੀ ਕਹਾਂਗਾ ਕਿ ਭਾਈ ਹੁਣ ਉਹ ਹੈ ਤਾਂ ਲਾਈਟਰ ਵੇਨ 'ਚ ਹੀ ਹੈ ਕਿ ਵੀ ਅੱਗੇ ਤੇਰੇ ਭਾਗ ਲੱਛੀਏ। ਹੁਣ ਹੁਣ ਕੀ ਤੁਸੀਂ ਕਰ ਸਕਦੇ ਹੋ ਜਿੱਥੇ ਜੋ, ਔਰ ਗੁਰਬਾਣੀ ਦਾ ਜਦੋਂ ਅਸੀਂ ਇਹ ਮੇਰੇ ਮਨ 'ਚ ਆਉਂਦਾ ਕਿ ਜਿੱਥੇ ਬੋਲਣ ਹਾਰੀਐ ਤਿੱਥੇ ਚੰਗੀ ਚੁੱਪ, ਵੀ ਕੁਝ ਸਟੇਜਸ ਹੁੰਦੀਆਂ ਨੇ ਜਿਹਦੇ ਤੁਹਾਨੂੰ ਲੱਗਦਾ ਹੈ ਵੀ ਕੋਈ ਦਲੀਲ, ਕੋਈ ਸਲਾਹ ਤਾਂ ਅਸੀਂ ਕੀ ਸਾਡੀ ਕਿਸੇ ਨੇ ਮੰਨਣੀ ਹੈ, ਪਰ ਜਦੋਂ ਇੱਕ ਵੱਡਾ ਹਿੱਸਾ ਬਾਹਰ ਬੈਠਿਆਂ ਦਾ ਵੀ ਇੱਕ ਤਮਾਸ਼ਬੀਨ ਹੋ ਜਾਏ ਤੇ ਤੁਹਾਨੂੰ ਭੁੱਲ ਜਾਏ ਕਿ ਭਾਈ ਡੇਢ ਲੱਖ ਸਾਡੇ ਸਿੰਘਾਂ ਸਿੰਘਣੀਆਂ ਦਾ ਖੂਨ ਡੁੱਲਿਆ ਹੈ ਉਸ ਧਰਤੀ ਦੇ ਉੱਤੇ, ਉਹੀ ਲੋਕ ਜਿਸ ਆਵਾਜ਼ ਨਾਲ ਸੰਤ ਭਿੰਡਰਾਂ ਵਾਲਿਆਂ ਦੀ ਯਾਦ ਵੀ ਮਨਾਉਂਦੇ ਨੇ।
ਚੁੱਪ ਜੀ।
ਆ ਮੋਗੇ ਦੇ ਵਿੱਚ ਜੇ ਸ਼ਰਾਰਤ ਕਰਨੀ ਚਾਹੀ ਉਹਨੇ ਸ਼ਿਵ ਸੈਨਾ ਵਾਲੇ ਅਮਿਤ ਘਾਈ ਨੇ, ਸੈਂਕੜਿਆਂ ਸਿੱਖ ਵੀ ਪਹੁੰਚ ਗਏ। ਸੋ ਇਸ ਸਾਰੇ ਦੌਰ 'ਚ ਫਿਰ ਉਹਨਾਂ ਨੂੰ ਕਿਉਂ ਨਹੀਂ ਨਜ਼ਰ ਆਉਂਦਾ? ਔਰ ਆਪਣੀਆਂ ਧਿਰਾਂ ਤੇ ਤਾਂ ਮੈਂ ਹੁਣ ਕੀ ਕਹਿਣਾ ਕਿ ਸਾਡੀਆਂ ਪੰਥਕ ਧਿਰਾਂ ਦੀ ਇੱਕ ਵੱਡੀ ਫੇਲਿਓਰ ਹੈ ਕਿ ਇਸ ਸਭ ਦੇ ਬਾਵਜੂਦ ਅਸੀਂ ਸਿਰ ਨਹੀਂ ਜੋੜੇ।
ਜੀ
ਅਸੀਂ ਜਿਹੜੀ ਆਵਾਜ਼ ਪੰਥ ਪ੍ਰਸਤੀ ਦੀ ਸੀ ਉਸ ਨੂੰ ਇੱਕ ਸੋਲੀਡੈਰਿਟੀ ਦੇ ਨਾਲ ਇੱਕ ਪੋਲੀਟੀਕਲ ਈਡੀਅਮ ਦੇ ਵਿੱਚ ਨਹੀਂ ਲਿਆ ਸਕੇ, ਔਰ ਉਹਦੇ ਲਈ ਉਹਦਾ ਹੀ ਇਹ ਨਤੀਜਾ ਹੈ ਕਿ ਕਦੇ ਕੋਈ ਕਦੇ ਕੋਈ ਜਿਹੜਾ ਹੈ ਉਹ ਮਿਊਜ਼ੀਕਲ ਚੇਅਰਸ ਦੀ ਤਰ੍ਹਾਂ ਉੱਥੇ ਡਰਾਮੇਬਾਜ਼ੀ ਕਰ ਰਿਹਾ। ਇਹ ਦੁਖਦ ਕਹਾਣੀ ਹੈ, ਪਰ in the end of the day ਅਸੀਂ ਇੱਕ ਵਾਰ ਫੇਰ ਉਸ ਸਰਕਸ ਦੇ ਵਿੱਚ ਪਾਸੇ ਬੈਠ ਕੇ ਦੇਖਾਂਗੇ ਔਰ ਦੇਖ ਰਹੇ ਹਾਂ ਕਿ ਬਾਂਦਰ ਕਿਵੇਂ ਨੱਚਦਾ ਹੈ, ਰਿੱਛ ਆਪਣੇ ਸਹੁਰੇ ਕਿਵੇਂ ਜਾਂਦਾ ਹੈ। ਉਹ ਵੀ ਦਿਖਾਉਂਦਾ ਨਾ, ਰਿੱਛ ਜਾ ਰਿਹਾ ਸਹੁਰੇ ਚੱਲਿਆ, ਔਰ ਬਾਂਦਰੀ ਜਿਹੜੀ ਹੈ ਫਿਰ ਅਲਟੀਮੇਟਲੀ ਕੀ ਕਹਿੰਦੀ ਹੈ, ਤਾਂ ਫਿਰ ਅਲਟੀਮੇਟਲੀ ਮਦਾਰੀ ਦਾ ਜਿਹੜਾ ਦੂਜਾ ਸ਼ੋਅ ਹੁੰਦਾ ਜਿਵੇਂ ਜਗਲਰੀ, ਮੂੰਹ ਦੇ ਉੱਤੇ ਚਾਦਰ ਰੱਖੀ ਹੁੰਦੀ ਆ, ਉਹਨੂੰ ਪੁੱਛਦਾ ਵੀ ਜਮੂਰੇ ਜੋ ਪੁੱਛੇਗਾ ਬਤਲਾਏਗਾ ਬਤਲਾਏਗਾ। ਹੁਣ ਇਹ ਬਹੁਤ ਇਹ ਹੁਣ ਜਮੂਰਿਆਂ ਦੀ ਖੇਡ ਹੈ ਤੇ ਮਦਾਰੀ ਜਿਹੜੇ ਨੇ ਏਜੰਸੀਆਂ ਬੈਠੀਆਂ ਉਹ ਖੁਸ਼ ਨੇ ਕਿ ਵੀ ਜਿੱਥੇ ਅਸੀਂ ਇੰਨਾ ਖੂਨ ਖਰਾਬਾ ਇੱਕ ਨਸਲ ਮਾਰੀ ਹੈ, ਅਖੀਰ ਫੇਰ ਇੱਕ ਮਦਾਰੀ ਦੇ ਸ਼ੋਅ ਦੇ ਵਿੱਚ ਸਾਰੇ ਹੀ ਤਾੜੀਆਂ ਵੀ ਮਾਰ ਰਹੇ ਨੇ ਤੇ ਮਦਾਰੀ ਦੇ ਠੂਠੇ ਦੇ ਵਿੱਚ ਜਿਹੜਾ ਹੈ ਉਹ ਦਵਾਨੀਆਂ ਚਵਾਨੀਆਂ ਵੀ ਸੁੱਟ ਰਹੇ ਨੇ। ਸੋ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਪਹਿਲਾ ਇਸ਼ੂ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇੱਥੇ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਆਫਟਰ this short break.